ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਹਾਡੇ ਵੀ ਪਰਿਵਾਰ ਦੇ ਵਿੱਚੋਂ ਕੋਈ ਵੀ ਵਿਅਕਤੀ ਨਸ਼ੇ ਦਾ ਸੇਵਨ ਕਰਦਾ ਹੈ ਤੇ ਜੇਕਰ ਤੁਸੀਂ ਇਹ ਦੋ ਉਪਾਅ ਕਰ ਲੈਂਦੇ ਹੋ ਤਾਂ ਮੰਨ ਕੇ ਚੱਲੋ ਕਿ 2 ਦਿਨ ਦੇ ਅੰਦਰ ਹੀ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਨਸ਼ਾ ਦੂਰ ਹੋ ਜਾਵੇਗਾ। ਸੋ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਸਤਨਾਮ ਸ੍ਰੀ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਦੇ ਉੱਪਰ ਬਣ ਜਾਵੇ ਤੇ ਤੁਹਾਡਾ ਘਰ ਖੁਸ਼ੀਆਂ ਅਤੇ ਬਰਕਤਾਂ ਦੇ ਨਾਲ ਭਰ ਜਾਵੇ। ਸੋ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੋ ਸੰਗਤ ਜੀ, ਅਸੀਂ ਤੁਹਾਡੇ ਲਈ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਜਿਹੜੀਆਂ ਭੈਣਾਂ ਇਸ ਚੀਜ਼ ਤੋਂ ਪਰੇਸ਼ਾਨ ਹਨ ਕਿ ਉਹਨਾਂ ਦੇ ਹਸਬੈਂਡ ਜਾਂ ਘਰ ਦੇ ਵਿੱਚ ਉਹਨਾਂ ਦਾ ਭਰਾ ਜਾਂ ਫਿਰ ਪਿਤਾ ਜੋ ਵੀ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਦੇ ਹਨ ਜਾਂ ਫਿਰ ਸ਼ਰਾਬ ਦਾ ਸੇਵਨ ਕਰਦੇ ਹਨ, ਇਹ ਨਸ਼ੇ ਵਰਗੀ ਚੀਜ਼ ਬਹੁਤ ਸਾਰੇ ਘਰਾਂ ਨੂੰ ਉਜਾੜ ਕੇ ਰੱਖ ਦਿੰਦੀ ਹੈ। ਜਿਨ੍ਹਾਂ ਦੇ ਘਰ ਟੁੱਟਣ ਦੀ ਕਗਾਰ ਤੇ ਹੁੰਦੇ ਹਨ, ਇਹ ਨਸ਼ੇ ਨੂੰ ਲੈ ਕੇ, ਸ਼ਰਾਬ ਨੂੰ ਲੈ ਕੇ ਘਰ ਦੇ ਵਿੱਚ ਫਿਰ ਬਹੁਤ ਜ਼ਿਆਦਾ ਲੜਾਈ ਤੇ ਕਲੇਸ਼ ਹੁੰਦਾ ਹੈ। ਅੱਜ ਦੀ ਵੀਡੀਓ ਉਹਨਾਂ ਦੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਅਤੇ ਲਾਭਦਾਇਕ ਸਾਬਿਤ ਹੋਵੇਗੀ। ਇਸ ਲਈ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ। ਜੋ ਅਸੀਂ ਅੱਜ ਤੁਹਾਨੂੰ ਉਪਾਅ ਦੱਸਣ ਵਾਲੇ ਹਾਂ, ਇਸ ਉਪਾਅ ਨੂੰ ਕਰਨ ਦੇ ਲਈ 2 ਤੋਂ 3 ਦਿਨ ਦੇ ਅੰਦਰ ਜੋ ਵੀ ਤੁਹਾਡੇ ਘਰ ਵਿੱਚ ਤੁਹਾਡਾ ਹਸਬੈਂਡ, ਤੁਹਾਡਾ ਭਰਾ ਜਾਂ ਪਿਤਾ, ਜੋ ਵੀ ਘਰ ਦਾ ਪਰਿਵਾਰਕ ਮੈਂਬਰ ਸ਼ਰਾਬ ਜਾਂ ਨਸ਼ੇ ਦਾ ਸੇਵਨ ਕਰਦਾ ਹੈ, 2 ਤੋਂ 3 ਦਿਨਾਂ ਦੇ ਅੰਦਰ ਉਸ ਨੂੰ ਖੁਦ ਬਖੁਦ ਪਤਾ ਲੱਗ ਜਾਵੇਗਾ ਤੇ ਉਹਦਾ ਸ਼ਰਾਬ ਦੇ ਨਾਲ ਉਸ ਨੂੰ ਫਿਰ ਨਫ਼ਰਤ ਹੋ ਜਾਵੇਗੀ। ਇਸ ਦੀ 100% ਗਰੰਟੀ ਹੈ ਜੇਕਰ ਇਸ ਉਪਾਅ ਨੂੰ ਤੁਸੀਂ ਪੂਰੇ ਵਿਸ਼ਵਾਸ ਨਾਲ ਕਰੋਗੇ, ਕਿਉਂਕਿ ਜਿਹੜੇ ਲੋਕ ਨਸ਼ੇ ਤੋਂ ਜਾਂ ਸ਼ਰਾਬ ਤੋਂ ਆਪਣੇ ਘਰ ਦੇ ਵਿੱਚ ਪਰੇਸ਼ਾਨ ਹਨ, ਜੇਕਰ ਅਸੀਂ ਉਹਨਾਂ ਦੀ ਗੱਲ ਨੂੰ ਸੁਣਦੇ ਹਾਂ ਤਾਂ ਸੁਣ ਕੇ ਸਾਨੂੰ ਬਹੁਤ ਹੀ ਕੁਝ ਫੇਸ ਕਰਨਾ ਪੈਂਦਾ ਹੈ, ਕਿਉਂਕਿ ਉਹ ਪਰਿਵਾਰ ਬਹੁਤ ਜ਼ਿਆਦਾ ਦੁਖੀ ਹੁੰਦੇ ਹਨ। ਨਸ਼ਾ ਕੋਈ ਚੰਗੀ ਗੱਲ ਨਹੀਂ। ਜਿਹੜੇ ਘਰ ਦੇ ਵਿੱਚ ਨਸ਼ਾ ਚਲਿਆ ਜਾਂਦਾ ਹੈ, ਉਸ ਘਰ ਨੂੰ ਬਰਬਾਦ ਕਰਕੇ ਰੱਖ ਦਿੰਦਾ ਹੈ। ਕਈਆਂ ਦਾ ਤਾਂ ਇਹ ਵੀ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਖਾਣ ਜੋਗੇ ਦਾਣੇ ਵੀ ਨਹੀਂ ਬਚੇ, ਕਿਉਂਕਿ ਜੋ ਨਸ਼ੇੜੀ ਹੈ ਉਸ ਨੇ ਸਭ ਕੁਝ ਵੇਚ ਵੱਟ ਕੇ ਖਾ ਲਿਆ ਹੈ ਤੇ ਨਸ਼ਾ ਕਰ ਰਿਹਾ ਹੁੰਦਾ ਹੈ। ਸਹੀ ਹੈ ਜਾਂ ਗਲਤ ਉਸ ਨੂੰ ਕੁਝ ਪਤਾ ਨਹੀਂ, ਕਿਉਂਕਿ ਉਸ ਨੂੰ ਸਿਰਫ ਮਤਲਬ ਹੈ ਆਪਣੇ ਨਸ਼ੇ ਤੇ ਦਾਰੂ ਤੋਂ। ਉਸ ਦੀ ਸੀਮਾ ਇੱਥੇ ਹੀ ਦਸ਼ਾ ਰਹਿ ਜਾਂਦੀ ਹੈ। ਉਹਦੀ ਚੀਜ਼ ਉਸ ਨੂੰ ਸਭ ਤੋਂ ਚੰਗੀ ਲੱਗਦੀ ਹੈ। ਜੇਕਰ ਅਸੀਂ ਉਸ ਚੀਜ਼ ਤੋਂ ਉਸ ਨੂੰ ਰੋਕ ਟੋਕ ਕਰਦੇ ਹਾਂ ਤਾਂ ਉਹ ਸਾਡੇ ਨਾਲ ਘਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਕਲੇਸ਼ ਕਰਦੇ ਹਨ।
ਜੀ ਅੱਜ ਤੋਂ ਅਸੀਂ ਜੋ ਤੁਹਾਨੂੰ ਉਪਾਅ ਦੱਸਣ ਵਾਲੇ ਹਾਂ, ਇਸ ਨੂੰ ਤੁਸੀਂ ਧਿਆਨ ਦੇ ਨਾਲ ਸਰਵਣ ਕਰ ਲੈਣਾ। ਜਿਵੇਂ ਵੀਡੀਓ ਦੇ ਵਿੱਚ ਦੱਸਾਂਗੇ ਉਸੇ ਮੁਤਾਬਕ, ਉਸੇ ਤਰੀਕੇ ਦੇ ਨਾਲ, ਉਸੇ ਵਿਧੀ ਦੇ ਨਾਲ ਇਸ ਉਪਾਅ ਨੂੰ ਤੁਸੀਂ ਕਰਨਾ ਹੈ। ਤੇ ਇਸ ਉਪਾਅ ਨੂੰ ਕਰਨ ਦੇ ਨਾਲ ਭਾਵੇਂ ਕਿਸੇ ਦੇ ਘਰ ਵਿੱਚ ਕੋਈ ਫੈਮਿਲੀ ਮੈਂਬਰ ਸ਼ਰਾਬ ਪੀਂਦਾ ਹੈ, ਚਾਹੇ ਹੋਰ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਦਾ ਹੈ, ਉਹ ਇਸ ਚੀਜ਼ ਤੋਂ 2 ਤੋਂ 3 ਦਿਨ ਦੇ ਵਿੱਚ ਹੀ ਦੂਰ ਹੋ ਜਾਵੇਗਾ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਕਿ ਤੁਹਾਨੂੰ ਇਦਾਂ ਦੀ ਜਾਣਕਾਰੀ ਹਮੇਸ਼ਾ ਹੀ ਮਿਲਦੀ ਰਹੇ। ਤਾਂ ਸੰਗਤ ਜੀ, ਇਸ ਉਪਾਅ ਨੂੰ ਅਸੀਂ ਸੋਮਵਾਰ ਦੇ ਦਿਨ ਕਰਨਾ ਹੈ ਤੇ ਸੋਮਵਾਰ ਦੇ ਦਿਨ ਤੋਂ ਹੀ ਸ਼ੁਰੂ ਕਰਨਾ ਹੈ। ਸੋਮਵਾਰ ਤੋਂ ਹੀ ਅਸੀਂ ਇਹ ਦੋ ਮੈਡੀਸਿਨ ਤਿਆਰ ਕਰਨੀ ਹੈ, ਜੋ ਦਵਾਈ ਤਿਆਰ ਕਰਨੀ ਹੈ, ਇਸ ਨੂੰ ਵੀ ਤੁਸੀਂ ਸੋਮਵਾਰ ਦੇ ਦਿਨ ਹੀ ਤਿਆਰ ਕਰਨਾ ਹੈ। ਜੋ ਤੁਹਾਡੇ ਘਰ ਦੇ ਵਿੱਚ ਨਸ਼ੇ ਜਾਂ ਸ਼ਰਾਬ ਦਾ ਸੇਵਨ ਕਰਦਾ ਹੈ, ਉਸ ਨੂੰ ਸੋਮਵਾਰ ਦੇ ਦਿਨ ਤੋਂ ਹੀ ਇਹ ਦਵਾਈ ਦੇਣੀ ਸ਼ੁਰੂ ਕਰ ਦੇਣੀ ਹੈ। ਇਸ ਨੂੰ ਬਣਾਉਣ ਦੇ ਲਈ ਸਾਨੂੰ ਚਾਹੀਦਾ ਹੈ ਬੇਲ ਪੱਤਾ। ਬੇਲ ਪੱਤੇ ਨੂੰ ਤੁਸੀਂ ਧੁੱਪ ਦੇ ਵਿੱਚ ਚੰਗੀ ਤਰ੍ਹਾਂ ਪਹਿਲਾਂ ਸੁਕਾ ਲੈਣਾ ਹੈ ਤੇ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਉਸ ਨੂੰ ਚੰਗੀ ਤਰ੍ਹਾਂ ਸੁਕਾ ਲੈਣਾ ਹੈ। ਇਹ ਪੱਤੇ ਚੰਗੀ ਤਰ੍ਹਾਂ ਸੁੱਕੇ ਹੋਏ ਹੋਣੇ ਚਾਹੀਦੇ ਹਨ। ਇਹ ਜਿਵੇਂ ਹੀ ਪੱਤੇ ਸੁੱਕ ਜਾਣਗੇ, ਇਹਨਾਂ ਦੇ ਵਿੱਚ ਤੁਸੀਂ ਥੋੜੇ ਜਿਹੇ ਲੌਂਗ ਮਿਲਾ ਲੈਣੇ ਹਨ। ਲੌਂਗ ਤੇ ਬੇਲ ਪੱਤੇ ਨੂੰ ਜਿਹੜਾ ਤੁਸੀਂ ਮਮਦਸਤਾ ਹੁੰਦਾ ਹੈ ਆਪਣੇ ਘਰ ਦੇ ਵਿੱਚ ਇਲਾਚੀ ਜਾਂ ਕੋਈ ਵੀ ਚੀਜ਼ ਪੀਸਣ ਵਾਲਾ, ਉਸ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਰਗੜ ਕੇ ਇਸ ਨੂੰ ਪੀਸ ਲੈਣਾ ਹੈ ਜਾਂ ਫਿਰ ਮਿਕਸੀ ਵਿੱਚ ਵੀ ਪੀਸ ਸਕਦੇ ਹੋ। ਇਸ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਜਿਵੇਂ ਇਸ ਚੀਜ਼ ਨੂੰ ਆਪਾਂ ਮਿਕਸੀ ਦੇ ਵਿੱਚ ਪੀਹਣ ਲੱਗ ਜਾਂਦੇ ਹਾਂ, ਆਪਾਂ ਨੂੰ ਹੁੰਦਾ ਹੈ ਕਿ ਘਰ ਦੇ ਵਿੱਚ ਆਪਾਂ ਇਸ ਨੂੰ ਮਿਕਸੀ ਦੇ ਨਾਲ ਜਲਦੀ ਪੀਸ ਲਵਾਂਗੇ, ਪਰ ਨਹੀਂ, ਇਸ ਨੂੰ ਤੁਸੀਂ ਹੱਥ ਦੇ ਨਾਲ ਚੰਗੀ ਤਰ੍ਹਾਂ ਰਗੜ ਰਗੜ ਕੇ ਪੀਸਣਾ ਹੈ। ਤੇ ਇਸ ਤੋਂ ਬਾਅਦ ਇਸ ਨੂੰ ਬਣਾਉਣ ਤੋਂ ਬਾਅਦ ਤੁਸੀਂ ardaas ਬੇਨਤੀ ਕਰ ਸਕਦੇ ਹੋ ਤਾਂ ਇਸ ਤਰੀਕੇ ਨਾਲ ਕਰੋ। ਜੇਕਰ ਨਹੀਂ ਤਾਂ ਜਿਸ ਦਿਨ ਸੋਮਵਾਰ ਦੇ ਦਿਨ ਜੋ ਤੁਹਾਡੇ ਘਰ ਦੇ ਵਿੱਚ ਨਸ਼ੇ ਜਾਂ ਸ਼ਰਾਬ ਦਾ ਸੇਵਨ ਕਰਦਾ ਹੈ, ਤੁਹਾਡਾ ਪਰਿਵਾਰਕ ਮੈਂਬਰ ਹੈ, ਉਸ ਨੂੰ ਉਹ ਦਵਾਈ ਦੇਣੀ ਹੈ। ਉਸ ਦੇ ਲਈ ਤੁਸੀਂ ਸੋਮਵਾਰ ਦੇ ਦਿਨ ਹੋ ਸਕੇ ਤਾਂ ਸ਼ਿਵ ਮੰਦਿਰ ਵੀ ਜਾ ਸਕਦੇ ਹੋ। ਉੱਥੇ ਜਾ ਕੇ ਤੁਸੀਂ ਕੀ ਕਰਨਾ ਹੈ, ਜਿਹੜੀ ਇਹ ਦਵਾਈ, ਇਹ ਮਿਸ਼ਰਣ ਤੁਸੀਂ ਤਿਆਰ ਕੀਤਾ ਹੈ, ਥੋੜੇ ਸਮੇਂ ਦੇ ਲਈ ਉੱਥੇ ਸ਼ਿਵਲਿੰਗ ਦੇ ਮੰਦਿਰ ਜਾ ਕੇ ਉੱਥੇ ਥੋੜਾ ਸਮਾਂ ਇਸ ਮਿਸ਼ਰਣ ਨੂੰ ਰੱਖ ਦੇਣਾ ਹੈ। ਥੋੜਾ ਜਿਹਾ ਮਿਸ਼ਰਣ ਉੱਥੇ ਸ਼ਿਵਲਿੰਗ ਤੇ ਚੜਾ ਕੇ ਬਾਕੀ ਤੁਸੀਂ ਘਰ ਵਾਪਸ ਲੈ ਕੇ ਆਉਣਾ ਹੈ। ਤੇ ਜੇਕਰ ਇਸ ਤਰੀਕੇ ਦੇ ਨਾਲ ਕਰਦੇ ਹੋ ਤਾਂ ਇਸ ਦਾ ਰਿਜ਼ਲਟ ਵੀ ਬਹੁਤ ਬੈਸਟ ਹੋਵੇਗਾ। ਤੇ ਦੂਸਰੀ ਗੱਲ ਜਿਹੜੀ ਤੁਸੀਂ ਧਿਆਨ ਦੇ ਵਿੱਚ ਰੱਖਣੀ ਹੈ, ਜੋ ਵੀ ਤੁਸੀਂ ਮਿਸ਼ਰਣ ਤਿਆਰ ਕੀਤਾ ਹੈ, ਇਸ ਮਿਸ਼ਰਣ ਦੀਆਂ ਸਿਰਫ ਤੁਸੀਂ ਗਿਣਤੀ ਮਿੰਤੀ ਦੀਆਂ 3 ਪੁੜੀਆਂ ਬਣਾਉਣੀਆਂ ਹਨ। ਉਹ ਇਸ ਲਈ ਕਿਉਂਕਿ ਇਸ ਮਿਸ਼ਰਣ ਨੂੰ ਸਿਰਫ 3 ਦਿਨ ਹੀ ਵਰਤਣਾ ਹੈ। ਕਹਿਣ ਦਾ ਭਾਵ 3 ਦਿਨ ਹੀ ਇਸ ਨੂੰ ਲੈਣਾ ਹੈ ਤੇ ਤੁਸੀਂ ਮਿਸ਼ਰਣ ਇੰਨਾ ਕੁ ਤਿਆਰ ਜ਼ਰੂਰ ਕਰਨਾ ਹੈ ਕਿ ਉਸ ਦੀਆਂ 3 ਪੁੜੀਆਂ ਚੰਗੀ ਤਰ੍ਹਾਂ ਬਣ ਜਾਣ। ਜੇ ਆਪਣੇ ਘਰ ਦੇ ਵਿੱਚ ਵਿਅਕਤੀ ਦਾ ਨਸ਼ੇ ਦਾ ਸੇਵਨ ਕੋਈ ਵੀ ਕਰਦਾ ਹੈ ਤਾਂ ਉਸ ਨੂੰ 3 ਦਿਨ ਇਹ ਪੁੜੀਆਂ ਬਹੁਤ ਵਧੀਆ ਤਰੀਕੇ ਦੇ ਨਾਲ ਅਸੀਂ ਦੇ ਸਕਦੇ ਹਾਂ। ਇਹ ਪੁੜੀਆਂ ਤਿਆਰ ਕਰਨ ਤੋਂ ਬਾਅਦ ਤੁਸੀਂ ਸੋਮਵਾਰ ਤੋਂ ਲੈ ਕੇ ਸੋਮਵਾਰ ਵਾਲੇ ਦਿਨ ਤੁਸੀਂ ਸ਼ਾਮ ਦੇ ਸਮੇਂ 5 ਵਜੇ ਤੋਂ ਪਹਿਲਾਂ ਤੁਸੀਂ ਜੋ ਵੀ ਤੁਹਾਡੇ ਘਰ ਦੇ ਵਿੱਚ ਸ਼ਰਾਬ ਦੇ ਨਸ਼ੇ ਦਾ ਸੇਵਨ ਕਰਦਾ ਹੈ, ਕੋਈ ਫੈਮਿਲੀ ਮੈਂਬਰ ਹੈ, ਉਸ ਨੂੰ ਸੋਮਵਾਰ ਦੇ ਦਿਨ 5 ਵਜੇ ਤੋਂ ਪਹਿਲਾਂ ਪਹਿਲਾਂ ਇੱਕ ਪੁੜੀ ਖਵਾ ਦੇਣੀ ਹੈ। ਤੇ ਇਸ ਪੁੜੀ ਨੂੰ ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਖਵਾ ਸਕਦੇ ਹੋ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਕਿਉਂਕਿ ਕਈ ਲੋਕ ਇਦਾਂ ਦੇ ਹੁੰਦੇ ਹਨ, ਉਹਨਾਂ ਦਾ ਕਹਿਣਾ ਹੁੰਦਾ ਹੈ ਕਿ ਅਸੀਂ ਇਹ ਨਸ਼ੇ ਤੇ ਸ਼ਰਾਬ ਨੂੰ ਛੱਡਣਾ ਚਾਹੁੰਦੇ ਹਾਂ ਪਰ ਛੱਡ ਨਹੀਂ ਪਾਉਂਦੇ। ਉਹਨਾਂ ਦੇ ਲਈ ਤਾਂ ਬਹੁਤ ਜ਼ਿਆਦਾ ਸੌਖਾ ਹੈ, ਕਿਉਂਕਿ ਉਹਨਾਂ ਨੂੰ ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਕਹਿ ਕੇ ਖਵਾ ਸਕਦੇ ਹੋ। ਜਦੋਂ ਉਹਨਾਂ ਦਾ ਕਿਸੇ ਵੀ ਨਸ਼ੇ ਜਾਂ ਫਿਰ ਸ਼ਰਾਬ ਨੂੰ ਮਨ ਕਰਦਾ ਹੈ ਤਾਂ ਉਸ ਸਮੇਂ ਇਸ ਪੁੜੀ ਨੂੰ ਤੁਸੀਂ ਉਹਨਾਂ ਨੂੰ ਖਵਾ ਸਕਦੇ ਹੋ। ਤੇ ਜਿਹੜਾ ਤੁਸੀਂ ਦਵਾਈ ਦੇ ਰਹੇ ਹੋ, ਇਹ ਮਿਸ਼ਰਣ ਤਿਆਰ ਕਰਕੇ ਦੇ ਰਹੇ ਹੋ, ਤੁਹਾਡੇ ਘਰ ਦਾ ਫੈਮਿਲੀ ਮੈਂਬਰ ਜੋ ਵੱਡਾ ਹੈ ਤੁਹਾਡੇ ਘਰ ਦੇ ਵਿੱਚ ਉਹੀ ਕਰ ਸਕਦਾ ਹੈ। ਜੇਕਰ ਤੁਹਾਡੇ ਘਰ ਦਾ ਫੈਮਿਲੀ ਮੈਂਬਰ ਜੋ ਘਰ ਦੇ ਵਿੱਚ ਵੱਡਾ ਹੈ ਉਹੀ ਸ਼ਰਾਬ ਦੇ ਨਸ਼ੇ ਦਾ ਜੇਕਰ ਸੇਵਨ ਕਰਦਾ ਹੋਵੇ, ਫਿਰ ਤੁਹਾਡੇ ਘਰ ਦਾ ਕੋਈ ਜਿਹੜਾ ਵੱਡਾ ਬੱਚਾ ਹੈ ਉਹ ਤੁਹਾਡੇ ਘਰ ਦੇ ਵਿੱਚੋਂ ਆਪਣੇ ਪਿਤਾ ਦੇ ਲਈ ਇਸ ਪੁੜੀ ਦਾ ਉਸਨੂੰ ਸੇਵਨ ਕਰਵਾ ਸਕਦਾ ਹੈ। ਤੁਸੀਂ ਇਹ ਮਿਸ਼ਰਣ ਜੇਕਰ ਦੇ ਰਹੇ ਹੋ, ਜੇਕਰ ਤੁਹਾਡਾ ਬੱਚਾ ਛੋਟਾ ਹੈ ਉਸ ਦੇ ਹੱਥੋਂ ਵੀ ਤੁਸੀਂ ਦੇ ਸਕਦੇ ਹੋ, ਪਰ ਜ਼ਿਆਦਾ ਵਧੀਆ ਹੋਵੇਗਾ ਜੇਕਰ ਵੱਡਾ ਬੱਚਾ ਆਪਣੇ ਪਿਤਾ ਨੂੰ ਇਸ ਚੀਜ਼ ਦਾ ਸੇਵਨ ਕਰਵਾਏਗਾ। ਸਿਰਫ 3 ਦਿਨ ਤੁਸੀਂ ਇਹ ਪੁੜੀਆਂ ਖਵਾਉਣੀਆਂ ਹਨ, ਇਸ ਤੋਂ ਜ਼ਿਆਦਾ ਤੁਸੀਂ ਨਹੀਂ ਕਰਨਾ। ਇਹ ਉਪਾਅ ਬਹੁਤ ਹੀ ਜ਼ਿਆਦਾ ਤੁਹਾਡੇ ਲਈ ਕਾਰਗਰ ਸਾਬਿਤ ਹੋ ਜਾਵੇਗਾ, ਕਿਉਂਕਿ ਆਮ ਕੋਈ ਉਪਾਅ ਨਹੀਂ ਹੈ, ਇਹ ਬਹੁਤ ਹੀ ਵਧੀਆ ਤੁਹਾਡੇ ਲਈ ਉਪਾਅ ਹੈ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਨਸ਼ੇ ਤੇ ਸ਼ਰਾਬ ਨੂੰ ਲੈ ਕੇ ਬਹੁਤ ਜ਼ਿਆਦਾ ਘਰਾਂ ਦੇ ਵਿੱਚ ਪ੍ਰੋਬਲਮਸ ਆਉਂਦੀਆਂ ਹਨ, ਮੁਸ਼ਕਲਾਂ ਪਰੇਸ਼ਾਨੀਆਂ ਆਉਂਦੀਆਂ ਹਨ, ਘਰਾਂ ਦੇ ਵਿੱਚ ਲੜਾਈ ਝਗੜੇ ਕਲੇਸ਼ ਰਹਿੰਦਾ ਹੈ, ਕਈ ਘਰ ਟੁੱਟ ਵੀ ਜਾਂਦੇ ਹਨ। ਕਿਉਂਕਿ ਜਦੋਂ ਸ਼ਰਾਬ ਨੂੰ ਲੈ ਕੇ ਹਸਬੈਂਡ ਵਾਈਫ ਦੇ ਵਿੱਚ, ਪਿਓ ਪੁੱਤ ਦੇ ਵਿੱਚ ਜਾਂ ਮਾਂ ਪੁੱਤ ਦੇ ਵਿੱਚ ਤੇ ਜਾਂ ਫਿਰ ਭਰਾਵਾਂ ਭਰਾਵਾਂ ਦੇ ਵਿੱਚ ਲੜਾਈ ਹੁੰਦੀ ਹੈ, ਤਾਂ ਇਸ ਚੀਜ਼ ਨੂੰ ਲੈ ਕੇ ਬਹੁਤ ਹੀ ਲੋਕ ਦੁਖੀ ਤੇ ਪਰੇਸ਼ਾਨ ਹੁੰਦੇ ਹਨ। ਤੇ ਇੱਥੋਂ ਤੱਕ ਨੌਬਤ ਆ ਜਾਂਦੀ ਹੈ ਕਿ ਉਹ ਅਲੱਗ ਹੋਣ ਦਾ ਫੈਸਲਾ ਕਰ ਲੈਂਦੇ ਹਨ ਤੇ ਵਸੇ ਵਸਾਏ ਘਰ ਟੁੱਟ ਜਾਂਦੇ ਹਨ।
ਤਾਂ ਸੰਗਤ ਜੀ, ਇਸ ਦੇ ਨਾਲ ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਪਾਠ ਪੂਜਾ ਤੇ ਸੇਵਾ ਸਿਮਰਨ ਕਰਦੇ ਹੋ, ਜਿਹੜੇ ਵੀ ਗੁਰੂ ਪੀਰ ਨੂੰ ਮੰਨਦੇ ਹੋ, ਉਹਨਾਂ ਨੂੰ ਤੁਸੀਂ ਯਾਦ ਕਰਦੇ ਹੋ ਤੇ ਕਰਦੇ ਹੀ ਰਹਿਣਾ ਚਾਹੀਦਾ ਹੈ। ਧਿਆਨ ਧਰ ਕੇ ਤੁਸੀਂ ਸਿਮਰਨ ਕਰਨਾ ਹੈ। ਆਪਣੇ ਉਸ ਪਰਿਵਾਰਕ ਮੈਂਬਰ ਦੇ ਲਈ ਤੁਸੀਂ ਹਰ ਰੋਜ਼ ardaas ਕਰਨੀ ਹੈ, ਉਹਨਾਂ ਦੇ ਲਈ ਪ੍ਰਾਰਥਨਾ ਜ਼ਰੂਰ ਕਰਿਆ ਕਰੋ ਕਿ ਉਹ ਨਸ਼ਾ ਛੱਡ ਦੇਣ। ਸੋ ਇਸ ਉਪਾਅ ਦੇ ਨਾਲ ਨਾਲ ਤੁਸੀਂ ਪਰਮਾਤਮਾ ਦੇ ਅੱਗੇ ਵੀ ardaas ਬੇਨਤੀ ਕਰਿਆ ਕਰੋ ਤਾਂ ਕਿ ਤੁਹਾਡੇ ਘਰੋਂ ਨਸ਼ਾ ਦੂਰ ਹੋ ਜਾਵੇ। ਕਿਉਂਕਿ ਸੰਗਤ ਜੀ, ਇਹ ਗੱਲ ਤਾਂ ਡਾਕਟਰ ਵੀ ਕਹਿੰਦੇ ਹਨ ਕਿ ਦਵਾਈ ਨਾਲੋਂ ਜ਼ਿਆਦਾ ਦੁਆ ਅਸਰ ਕਰਦੀ ਹੈ। ਤੇ ਜਦੋਂ ਵੀ ਸਾਡੇ ਘਰ ਦੇ ਵਿੱਚ ਕੋਈ ਵੀ ਮੁਸ਼ਕਲ ਪਰੇਸ਼ਾਨੀ ਆਉਂਦੀ ਹੈ ਤਾਂ ਸਾਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਪਰਮਾਤਮਾ ਦਾ ਓਟ ਆਸਰਾ ਲੈਣਾ ਚਾਹੀਦਾ ਹੈ। ਉਸ ਵਾਹਿਗੁਰੂ ਅਕਾਲ ਪੁਰਖ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ ਚਾਹੀਦੀਆਂ ਹਨ ਤੇ ਉਹ ਸਾਡੀਆਂ ਸਾਰੀਆਂ ਹੀ ਮੁਸ਼ਕਲਾਂ ਨੂੰ ਹੱਲ ਕਰ ਦਿੰਦੇ ਹਨ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਉਪਾਅ ਕਰ ਲੈਂਦੇ ਹੋ ਤੇ ਨਾਲ ਹੀ ਨਾਲ ਤੁਸੀਂ ਪਰਮਾਤਮਾ ਜੀ ਦੇ ਅੱਗੇ ਵੀ ਅਰਦਾਸਾਂ ਬੇਨਤੀਆਂ ਕਰਦੇ ਹੋ, ਤਾਂ ਮੰਨ ਕੇ ਚੱਲੋ ਕਿ ਵਾਹਿਗੁਰੂ ਜੀ ਤੁਹਾਡੀ ardaas ਨੂੰ ਜ਼ਰੂਰ ਕਬੂਲ ਕਰ ਲੈਣਗੇ। ਤੁਹਾਡੇ ਘਰ ਦੇ ਵਿੱਚੋਂ ਨਸ਼ਾ ਹਮੇਸ਼ਾ ਦੇ ਲਈ ਦੂਰ ਹੋ ਜਾਵੇਗਾ। ਜੋ ਵੀ ਤੁਹਾਡੇ ਘਰ ਦਾ ਪਰਿਵਾਰਕ ਮੈਂਬਰ ਨਸ਼ੇ ਦਾ ਸੇਵਨ ਕਰਦਾ ਹੈ, ਉਸ ਨੂੰ ਨਸ਼ੇ ਦੇ ਨਾਲ ਨਫ਼ਰਤ ਹੋ ਜਾਵੇਗੀ। ਉਹ ਸ਼ਰਾਬ ਵੱਲ ਜਾਂ ਫਿਰ ਕਿਸੇ ਹੋਰ ਪ੍ਰਕਾਰ ਦੇ ਨਸ਼ੇ ਵੱਲ ਦੇਖਣਾ ਵੀ ਪਾਪ ਸਮਝੇਗਾ। ਤਾਂ ਪਿਆਰੀ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤਾਂ ਕਿ ਕਿਸੇ ਹੋਰ ਵੀ ਭੈਣ ਭਰਾ ਦਾ ਭਲਾ ਹੋ ਸਕੇ। ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।